ਜਦੋਂ ਮੈਂ ਕਦੇ ਵੀ ਕਲਾਇੰਟਸ ਨਾਲ ਗੱਲ ਕਰਦੀ ਹਾਂ, ਜੋ ਇਹ ਮੈਨੂੰ ਕਹਿੰਦੇ ਆ ਕਿ ਅਜੇ ਨਹੀਂ, ਨਹੀਂ, ਅਜੇ ਨਹੀਂ ਪੋਸੀਬਲ, ਅਜੇ ਕਿੱਥੇ, ਅਜੇ ਕਿੱਥੇ, you know this is how our Punjabi ways is, ਨਹੀਂ ਅਜੇ ਨਹੀਂ, ਅਜੇ ਕਿੱਥੇ। Then ਮੇਰਾ ਪਹਿਲਾ ਉਹਨਾਂ ਲਈ ਹੁੰਦਾ ਹੈ ਕਿ ਤੁਸੀਂ ਪਹਿਲਾਂ ਮਾਈਂਡਸੈਟ ਆਪਣਾ ਰੈਡੀ ਰੱਖੋ, you know be in a right mindset ਕਿ ਹਸਬੈਂਡ ਵਾਈਫ ਤੁਸੀਂ ਜਿੰਨੇ ਮੈਂਬਰ ਹੋ ਕਿ ਅਸੀਂ ਘਰ ਲੈਣਾ ਹੈ ਹੁਣ।
ਹਾਂਜੀ। ਅੱਛਾ ਜੀ। ਯੈਸ।
ਜਦੋਂ ਤੁਸੀਂ ਸੋਚ ਲੈਂਦੇ ਹੋ ਕਿ ਅਸੀਂ ਲੈਣਾ ਹੈ, then ਵੀ ਪ੍ਰੋਸੀਡ ਟੁਵਰਡਸ ਕਿ ਅਸੀਂ ਉਹਦੇ ਲਈ ਕੀ ਕੀ ਕਰ ਸਕਦੇ ਹਾਂ, ਕੀ ਸਟੈਪਸ ਚੱਕਣੇ ਆ ਉਹ ਘਰ ਲੈਣ ਲਈ।
ਹਾਂਜੀ।
ਔਰ ਘਰ ਲੈਣ ਤੇ ਜਦੋਂ ਤੁਹਾਡਾ ਹੋ ਗਿਆ, ਫਿਰ ਇੱਕ ਮੋਰਗੇਜ ਐਡਵਾਈਜ਼ਰ ਨੂੰ ਜ਼ਰੂਰ ਮਿਲੋ।
ਜੀ।
ਜਿਸ ਤਰ੍ਹਾਂ ਤੁਸੀਂ ਕਿਹਾ, ਸ਼ਾਇਦ ਤੁਸੀਂ ਹੁਣ ਰੈਡੀ ਨਹੀਂ ਹੋ ਐਂਡ That's fine, ਪਰ ਅਸੀਂ ਤੁਹਾਡੇ ਨਾਲ ਕੰਮ ਕਰਕੇ ਦੇਖ ਸਕਦੇ ਹਾਂ, you know ਤੁਹਾਡੀ ਅਸੈਸਮੈਂਟ ਕਰ ਸਕਦੇ ਹਾਂ ਇਨੀਸ਼ੀਅਲੀ ਕਿ ਕਿੱਥੇ ਕਮੀ ਆ ਰਹੀ ਹੈ।
ਹਾਂਜੀ। ਯੈਸ।
Is it the credit card?
ਬਿਲਕੁਲ ਸਹੀ।
Is it something else? Is it ਤੁਹਾਡਾ ਲੋਨ ਹੈ ਜਾਂ ਇਨਕਮ ਕੁਛ? There are multiple factors.
ਜੀ ਜੀ।
ਤੇ ਵੀ can assess ਕਿ ਦੇਖੋ ਐਤ- ਇਸ ਜੇ ਇਹ ਥੋੜਾ ਜਿਹਾ ਆਪਾਂ ਇਹਨੂੰ ਠੀਕ ਕਰ ਲਈਏ ਤਾਂ within three months, within four months ਅਸੀਂ ਲੈ ਸਕਦੇ ਹਾਂ ਘਰ। ਸੋ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਐਟ ਐਨੀ ਸਟੇਜ ਐਡਵਾਈਜ਼ਰ ਨੂੰ ਮਿਲੋ ਐਂਡ ਇਹ ਨਹੀਂ ਕਿ ਔਰ ਔਰ as you said, it they does not cost anything.
ਜੀ। ਹਾਂਜੀ।
ਇਹ ਉਹਨਾਂ ਲਈ ਸਰਵਿਸਿਜ਼ ਸਾਡੀਆਂ ਬਿਲਕੁਲ ਫ੍ਰੀ ਹੈ।
ਬਿਲਕੁਲ।
ਸਾਨੂੰ ਕਮਿਸ਼ਨ ਮਿਲਦੀ ਹੈ from the bank, so we are not you know clients, we do not charge anything to the clients.
ਜੀ। ਬਹੁਤ ਵਧੀਆ।